ਭੈਣੇ ਜਾਨਾ ਹੀ ਜਾਨਾ ਹੀ, ਵਿਆਹ ਵਾਲਾ ਮੁੰਡਾ ਬਾਲਾ ਹੀ ਸੋਹਣਾ।
ਵਾਹਿਗੁਰੂ ਜੀ ਕਾ ਖਾਲਸਾ,
ਚਲੋ ਫਿਰ ਕਰਾਈਏ ਮਿਲਣੀ। ਆਜੋ ਬਾਪੂ ਜੀ। ਆ ਲੈ ਇੱਧਰ ਪਾ। ਐ ਆ ਉਹ ਦੇਖੀ ਬਾਪੂ, ਚੱਕ ਨਾ ਲਈ, ਪੂਰਾ ਤੜਾ ਲੇਗਾ।
ਆ ਨਾਕਾ ਲੱਗਿਆ ਹੈ, ਚਲ ਆ ਜਾ।
ਅਸੀਂ ਤਾਂ ਪੂਰੇ 11 ਰੁਪਏ ਲੈਣੇ ਆ ਜੀਜਾ ਜੀ।
ਨਹੀਂ ਨਹੀਂ, ਮੈਂ ਤਾਂ ਕਹਿੰਦਾ ਜੀ 5 ਰੁਪਏ 'ਚ ਹੀ ਗੱਲ ਮੁਕਾ ਦਿਓ।
ਬੋਲੇ ਬਸ ਕਰ।
ਮੇਰਾ ਮਤਲਬ ਬੇਨਤੀ ਹੈ।
ਤੁਰ ਕਰਦਾ ਕੀ ਹੈ ਬੋਤਲ ਜਿਹਾ।
ਬਸ ਕਰ ਤੂੰ। ਆ ਲਓ ਜੀ, ਤੁਸੀਂ 11 ਹੀ ਲਓ।
ਆਏ ਹਾਏ, ਆ ਲਓ।
ਆ
ਨੀ ਬੱਸ ਕਰ ਕੁੜੇ, ਬਹੁਤ ਆ।
ਅਸੀਂ ਤਾਂ ਇੱਕ ਹੀ ਮੰਗਣੇ ਸੀ, ਇਹਦੀ ਸ਼ਕਲ ਦੇਖ ਕੇ ਪਹਿਲੇ ਹੀ ਘੱਟ ਮੰਗੇ ਅਸੀਂ।
ਚੱਲ ਭੈਣੇ ਕੋਈ ਨਹੀਂ, ਚਲਾ।
ਓਏ ਇਹਨੂੰ ਲੱਡੂ ਖਵਾ ਵੀ ਦੇ।
ਭੋਲੇ, ਇੱਥੇ ਤੱਕ ਤਾਂ ਆ ਗਏ, ਬਸ ਇੱਕ ਵਾਰੀ ਆਨੰਦ ਹੋ ਜਾਣ, ਫਿਰ ਆਪਾਂ ਨੂੰ ਕੋਈ ਨਹੀਂ ਰੋਕ ਸਕਦਾ। ਆ ਜਿਹੜਾ ਲੌਂਗ ਲਾਣਾ ਲਈ ਫਿਰਦੇ ਆ ਨਾ ਆਪਾਂ ਨਾਲ, ਇਹਨਾਂ ਨੂੰ ਕਾਬੂ 'ਚ ਰੱਖਿਓ ਕੱਲ੍ਹ ਨੂੰ।
ਕੋਈ ਨਾ।
ਜੇ ਕੋਈ ਖਾਧੀ ਪੀਤੀ 'ਚ ਬੋਲ ਗਿਆ ਨਾ ਤਾਂ ਆਪਣਾ ਸਾਰਾ ਕੰਮ ਖਰਾਬ ਕਰ ਦੂ।
ਘਬਰਾ ਨਾ, ਘਬਰਾ ਨਾ। ਲੈ ਬਾਪੂ ਪੈ ਜਾ, ਹੈ ਠੰਡ ਬਹੁਤ ਆ ਗਈ। ਜੇ ਰਾਤ ਨੂੰ ਕੁਝ ਚਾਹੀਦਾ ਹੋਇਆ ਬਾਜ ਮਾਰਦੀ, ਮੈਂ ਉਹਦੀ ਆ ਜੀ।
ਸਾਰੇ ਕਸ ਤੇ ਕਾਬੂ ਆ ਤੇਰਾ ਨਾ?
ਕਾਬੂ ਹੀ ਹੈ, ਸਭ ਠੀਕ ਹੈ। ਹਾਂ।
ਬਸ ਇਸ ਗੱਲ ਦਾ ਧਿਆਨ ਰੱਖੀ ਕਿ ਕੋਈ ਦਾਰੂ ਪੀ ਕੇ ਨਾ ਬੋਲ ਨਾ ਦੇਵੇ।
ਹਾਂ, ਨਹੀਂ, ਮੈਂ ਤਾਂ ਪੀ ਨਹੀਂ ਅੱਜ।
ਚੱਲ ਫਿਰ ਤਾਂ ਵਧੀਆ।
ਚੰਗਾ ਭਰਾਵੋ ਤੁਸੀਂ ਬਹੁਤ ਸੇਵਾ ਕੀਤੀ ਬਰਾਤ ਦੀ।
ਜੀ।
ਤੜਕੇ ਦੇ ਲੱਗੇ ਹੋਏ ਆ ਯਾਰ, ਥੱਕ ਗਏ ਹੋਵੋਗੇ।
ਹਾਂਜੀ।
ਆਰਾਮ ਕਰੋ ਚੱਲ ਕੇ।
ਠੀਕ ਹੈ ਜੀ, ਮਿਹਰਬਾਨੀ।
ਮਿਹਰਬਾਨੀ।
ਚੰਗਾ ਜੀ।
ਚੰਗਾ ਜੀ।
ਬਹੁਤ ਮਿਹਰਬਾਨੀ।
ਮੈਂ ਗਿਆ, ਉਹ ਦਾਰੂ ਬਹੁਤ ਵਧੀਆ ਯਾਰ।
ਸਾਰਾ ਠੀਕ ਹੀ ਲੱਗ।
ਪੈ ਜਾ ਹੁਣ, ਬਥੇਰੀ ਪੀ ਲਈ।
ਮੈਂ ਨੇ ਕੰਮ ਸਾਂਭਿਆ ਹੋਇਆ ਆਪਣਾ ਵੈਸੇ।
ਇੱਕ ਇੱਕ ਲਾ ਕੇ ਆਪਦਾ ਨਿਕਲੋ।
ਜੋ ਵੀ ਹੈ ਕੰਮ ਠੀਕ। ਹਾਂ, ਲੈ ਆ ਗਿਆ।
ਹਾਂ ਮੈਂ ਗਿਆ, ਕਾਬੂ ਆ ਸਾਰਾ ਕੁਝ?
ਸਭ ਕੁਝ ਲੋਟ ਆ, ਘਬਰਾਉਣ ਦੀ ਲੋੜ ਨਹੀਂ।
ਸੁੱਖਾ ਤੇ ਬਾਪੂ ਕਿੱਥੇ?
ਸੁੱਖਾ ਬਾਪੂ ਤੇ ਇਹਦੇ ਵਾਲਾ ਸਰਬਾਲਾ ਤੇ ਚਾਚੇ ਹੋਰੀ ਉੱਪਰ ਪਾਤੇ ਚਵਾਰੇ ਚ।
ਹਾਂ।
ਚਲ ਵਧੀਆ ਕੀਤਾ।
ਹਾਂ ਠੀਕ ਹੈ।
ਭੁੱਲਿਆ।
ਹਾਂ।
ਮੇਰਾ ਤਾਂ ਯਾਰ ਚੰਨ ਘਰੋਂ ਦੇਖਣ ਨੂੰ ਜੀ ਜਿਹਾ ਕਰੀ ਜਾਂਦਾ।
ਜਾਂ ਮਾਰਿਆ ਕਿਹੜਾ, ਤੂੰ ਕਿਹੜਾ ਪਹਿਲੀ ਵਾਰੀ ਆਇਆ?
ਉਹ ਰਹਿਣ ਦੋ ਭਰਾਵੋ, ਨਵਾਂ ਸਿਆਪਾ ਨਾ ਛੇੜ ਦਿਓ। ਮੇਰੀ ਜਾਨ ਪਹਿਲੀ ਸੂਲੀ ਤੇ ਟੰਗੀ ਹੋਈ ਹੈ।
ਹਾਂ, ਨਹੀਂ ਨਹੀਂ,
ਕਮਾਲ ਕਰ ਦਿਓ ਯਾਰ। ਓਏ ਕਿਹੜਾ? ਓਏ ਓਏ ਕਿਹੜਾ?
ਕੋਈ ਨਹੀਂ ਮਹਿੰਗਾ, ਕੋਈ ਨਹੀਂ, ਸੱਤਾ ਹੈ। ਦਾਰੂ ਬਾਲੀ ਪੀ ਲਈ, ਹੁਣ ਖਿੰਡ ਗਿਆ, ਹੋਰ ਦਾਰੂ ਮੰਗਦਾ।
ਇਹਨੂੰ ਕਹਿ ਦਾਰੂ ਮੁੱਕ ਗਈ ਹੈ।
ਨਾ ਕਵੇ ਮੁੱਕ ਗਈ ਦਾਰੂ। ਭਾਈ ਕਰਮ ਸਿੰਘ ਫੌਜੀ ਦੇ ਵਿਆਹ ਆਇਆ, ਕਰਮ ਸਿੰਘ ਫੌਜੀ ਦੇ।
ਓਏ ਜਾ ਦੇਖ। ਬਸ ਕਰੋ ਹੁਣ।
ਪਾਗਲ ਹੋ ਗਈ ਤੂੰ? ਫਿਰ ਕਹੇਗਾ ਕੀ ਨਹੀਂ ਕਹੇਗਾ?
ਨਾਮ ਨਹੀਂ ਲੈਣਾ।
ਹਾਂ
ਚੱਲ ਪੈ ਜਾ ਓਏ, ਮੂੰਹ ਉਧਰ ਕਰ ਆਪਦਾ, ਤੂੰ ਵੀ ਆਪਦਾ ਮੂੰਹ ਉਧਰ ਕਰ। ਕੁਛ ਨਹੀਂ ਹੈਗਾ ਉਧਰ, ਪੈ ਜਾ।
ਕਰਮ ਸਿਆ, ਐ ਕਰ ਜਵਾਨਾ, ਨਹਾ ਲੈ ਛੇਤੀ ਛੇਤੀ।
ਚੰਗਾ ਚੰਗਾ ਚਾਚਾ।
ਨਹੀਂ ਆਪਣੀ ਚੰਨੀ ਦਾ ਪ੍ਰਾਹੁਣਾ ਨਹੀਂ ਲੱਗਦਾ?
ਹਾਂ ਮਾਸੀ, ਉਹੀ ਆ।
ਕਿਵੇਂ ਸਵੇਰੇ ਸਵੇਰੇ ਜੀਆਂ ਲੱਤਾਂ ਬਾਹਾਂ ਜੀਆਂ ਮਾਰ ਜਾਂਦਾ, ਮੈਨੂੰ ਤਾਂ ਇਹਦੇ ਲੱਛਣ ਫੌਜੀਆਂ ਵਾਲੇ ਲੱਗਦੇ ਆ।
ਕਾਹਨੂੰ ਮਾਸੀ ਵਹਿਮ ਕਰੀ ਜਾਨੀ ਆ? ਜੇ ਫੌਜੀ ਹੁੰਦਾ ਤੇ ਭਲਾ ਵੀਰਾ ਵਿਆਹ ਕਰਦਾ? ਨਾਲੇ ਵੀਰੇ ਹੋਰੀ ਆਪ ਜਾ ਕੇ ਘਰ-ਬਾਰ ਦੇਖ ਕੇ ਆਏ ਨੇ, ਫੇਰ ਕਾਹਦਾ ਓਹਲਾ ਰਹਿ ਗਿਆ?
ਉਹ ਕੀ ਹੋਇਆ ਓਏ?
ਗੇਜੇ ਬਾਈ।
ਹਾਂ
ਬਾਈ, ਮੇਰਾ ਸਰੀਰ ਟੁੱਟੀ ਜਾਂਦਾ।
ਓਏ ਭੁੱਲ ਗਿਆ ਰਾਤ ਵਾਲਾ ਹੱਥ ਹਥੌੜਾ?
ਕਿਹੜਾ?
ਬਥੇਰਾ ਟਾਲਿਆ ਸੀ, ਨਹੀਂ ਟਲਿਆ।
ਕੀ ਹੈ? ਆਈ ਪੈਣਾ ਹੁੰਦਾ ਮੈਂ।
ਸਮਝਿਆ ਕਿ ਨਹੀਂ? ਉਹ ਨਾ ਕਰੀ ਨਹੀਂ ਵਰਜਿਸ਼, ਕਿਸੇ ਨੇ ਦੇਖ ਲੈਣਾ।
ਕੋਈ ਨਹੀਂ ਦੇਖਦਾ ਭੋਲੇ, ਸਿਹਤ ਲਈ ਕਸਰਤ ਬਹੁਤ ਜ਼ਰੂਰੀ ਹੈ।
ਉਹ ਭਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਹਿੰਗਾ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਬਰਾਤੀਆਂ ਨੂੰ ਤੇ ਮੁੰਡੇ ਨੂੰ ਲੈ ਕੇ ਗੁਰਦੁਆਰੇ ਪਹੁੰਚੋ।
ਅੱਛਾ।
ਤਾਂ ਕਿ ਆਪਾਂ ਛੇਤੀ ਤੋਂ ਛੇਤੀ ਆਨੰਦ ਕਾਰਜ ਕਰਾ ਸਕੀਏ।
ਠੀਕ ਹੈ।
ਚੰਗਾ ਭਾਈ, ਸਤਿ ਸ੍ਰੀ ਅਕਾਲ, ਸਮੇਂ ਤੇ ਆ ਜਿਓ।
ਸਤਿ ਸ੍ਰੀ ਅਕਾਲ ਜੀ।
ਹਾਂ।
ਚਲੋ ਮੁੰਡਿਆ, ਉਹ ਚਲੋ ਉੱਠੋ ਓਏ, ਉੱਠੋ ਸਾਰੇ। ਹਾਂ ਉੱਠੋ। ਪੈ ਗਈ ਅੱਧੀ ਰਾਤ। ਉੱਠ ਓਏ, ਰਾਤ ਨੂੰ ਤੇਰੀ ਥੱਪੜ ਪਲੇਟ ਹੋਈ ਐ ਇਹਦੀ ਮੋਟੇ ਜਿਹੀ ਦੀ। ਚੱਲ ਉੱਠ।
ਰੁੱਸੇ ਜਾਂਦੇ ਨੂੰ ਕਦੇ ਨਾ ਮੋੜਾਂ, ਇੱਕ ਪੁੱਤ ਹੋਰ ਜੰਮ ਲੂੰ। ਰੁੱਸੇ ਜਾਂਦੇ ਨੂੰ ਕਦੇ ਨਾ ਮੋੜਾਂ, ਇੱਕ ਪੁੱਤ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ।
ਕਰਮ ਸਿੰਘ ਦਾ ਘਰ ਆਹੀ ਆ?
ਘਰ ਤੇ ਇਹੀ ਹੈ ਪੁੱਤ, ਕੀ ਗੱਲ ਹੋ ਗਈ?
ਗੱਲ ਬਾਅਦ ਚ ਦੱਸਾਂਗੇ, ਪਹਿਲੇ ਆਹ ਦੱਸੋ ਕਿ ਫੌਜੀ ਕਰਮ ਸਿੰਘ ਹੈ ਕਿੱਥੇ?
ਉਹ ਤਾਂ ਪੁੱਤ ਸੁੱਖ ਨਾਲ ਅੱਜ ਵਿਆਹੁਣ ਗਿਆ, ਅਰਜਨ ਸਿਉਂ ਲੰਬੜਦਾਰਾਂ ਦੇ ਘਰੇ ਢੁੱਕਿਆ।
ਕਿਹੜਾ ਪਿੰਡ?
ਸੈਦਪੁਰ ਹੈ ਭਾਈ।
ਸੈਦਪੁਰ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਨੀ ਕਿੰਨਾ ਰੂਪ ਚੜਿਆ ਹੈ ਨਾ ਚੰਨੀ ਤੇ, ਹੈ ਨਾ?
ਚੁੱਪ ਕਰ ਨੀ, ਨਜ਼ਰ ਨਾ ਲਾ ਦੀ ਮੇਰੀ ਚੰਨ ਵਰਗੀ ਧੀ ਨੂੰ।
ਬੇਹੋਸ਼ ਹੀ ਹੋ ਜਾਣਾ ਦੇਖ ਕੇ ਤੈਨੂੰ।
ਨਮਸਕਾਰ, ਆਕਾਸ਼ਵਾਣੀ ਤੋਂ ਪੰਜਾਬੀ ਵਿੱਚ ਖਬਰਾਂ ਦੇ ਨਾਲ ਮੈਂ ਰਾਜ
ਭੋਲੇ ਚਾਚੇ, ਓ ਭੋਲੇ ਚਾਚੇ, ਓ ਚੱਲ ਪਿਆ ਤੇਰਾ ਰੇੜੂਆ। ਓ ਚਾਚੇ, ਇਹ ਨਹੀਂ ਸੁਣਦਾ, ਆਇਆ।
ਰੱਖਿਆ ਮੰਤਰਾਲੇ ਵੱਲੋਂ ਜਾਰੀ ਇੱਕ ਵਿਸ਼ੇਸ਼ ਬਿਆਨ ਅਨੁਸਾਰ ਦੋਹਾਂ ਮੁਲਕਾਂ ਦੇ ਆਪਸੀ ਤਣਾਅ ਦੇ ਮੱਦੇਨਜ਼ਰ ਕਿਸੇ ਸਮੇਂ ਵੀ ਜੰਗ ਦਾ ਐਲਾਨ ਹੋ ਸਕਦਾ ਹੈ। ਇਸ ਬਿਆਨ ਵਿੱਚ ਕਿਹਾ ਗਿਆ ਹੈ ਕਿ ਫੌਜ ਦੇ ਜਿਹੜੇ ਜਵਾਨ ਛੁੱਟੀ ਤੇ ਚੱਲ ਰਹੇ ਨੇ, ਉਹਨਾਂ ਦੀਆਂ ਛੁੱਟੀਆਂ ਫੌਰਨ ਰੱਦ ਕਰਕੇ ਉਹਨਾਂ ਨੂੰ ਲੈਣ ਲਈ ਫੌਜ ਦੀਆਂ ਵਿਸ਼ੇਸ਼ ਟੁਕੜੀਆਂ ਨੂੰ ਰਵਾਨਾ ਕਰ ਦਿੱਤਾ ਗਿਆ ਹੈ। ਰੱਖਿਆ ਮੰਤਰੀ ਨੇ ਆਪਣੇ ਬਿਆਨ ਵਿੱਚ ਆਖਿਆ ਹੈ ਕਿ ਭਾਰਤੀ ਫੌਜ ਦੁਸ਼ਮਣ ਦਾ ਮੂੰਹ ਤੋੜ ਜਵਾਬ ਦੇਣ ਲਈ ਸਦਾ ਤਿਆਰ ਬਰ ਤਿਆਰ ਹੈ। ਭਾਰਤ ਦੇ ਪ੍ਰਧਾਨ ਮੰਤਰੀ ਨੇ ਵੀ ਆਪਣੇ ਬਿਆਨ ਵਿੱਚ ਆਖਿਆ ਹੈ ਕਿ
ਹੁਣ ਜਾਣਾ ਪੈਣਾ।
ਕੀ ਹੋ ਗਿਆ? ਕੰਮ ਤਾਂ ਨਿਬੜ ਚੱਲਾ ਯਾਰ।
ਬੋਲੇ, ਮੈਂ ਦੇਸ਼ ਨਾਲ ਗਦਾਰੀ ਨਹੀਂ ਕਰ ਸਕਦਾ।
ਉਹ ਕਰਮੇ, ਗੱਲ ਤਾਂ ਸੁਣ ਲੈ ਯਾਰ, ਮਰਵਾਏਗਾ ਮੈਨੂੰ ਯਾਰ।
ਲੰਬੜਦਾਰ ਸਾਹਿਬ, ਮੈਂ ਇੱਕ ਫੌਜੀ ਹਾਂ।
ਫੌਜੀ?
ਹਾਂ, ਮੈਂ ਇਸ ਗੱਲ ਦੀ ਮਾਫੀ ਚਾਹੁੰਦਾ ਕਿ ਤੁਹਾਡੇ ਤੋਂ ਇਹ ਗੱਲ ਲੁਕੋਈ, ਪਰ ਹੁਣ ਜੰਗ ਲੱਗ ਚੁੱਕੀ ਆ ਤੇ ਮੈਨੂੰ ਜਾਣਾ ਪੈਣਾ।
ਮੈਂ ਗਿਆ। ਹੁਣ ਮਾਰੂ ਗੋਲੀ ਮੇਰੇ। ਮੈਂ ਗਿਆ।
ਹਾਏ ਹਾਏ ਲੰਬੜਦਾਰ ਸਾਹਿਬ।
ਸਰ।
ਜਵਾਨ ਕਰਮ ਸਿੰਘ।
Yes sir.
ਤੈਨੂੰ ਪਤਾ ਸਰਕਾਰ ਦੇ ਆਰਡਰ ਆ ਚੁੱਕੇ ਆ?
ਜੀ ਸਰ।
ਤੇਰੀ ਛੁੱਟੀ ਕੈਂਸਲ ਹੋ ਚੁੱਕੀ ਆ।
Yes sir.
ਕੀ ਤੂੰ ਹੁਣੇ ਮੇਰੇ ਨਾਲ ਚੱਲਣ ਲਈ ਤਿਆਰ ਆ?
Yes sir.
ਸ਼ਾਬਾਸ਼, ਤੇਰੇ ਵਰਗੇ ਜਵਾਨਾਂ ਤੇ ਦੇਸ਼ ਨੂੰ ਮਾਣ ਆ।
ਸਾਹਿਬ ਜੀ, ਕਰਮ ਸਿੰਘ ਦੀਆਂ ਹੁਣੇ ਹੁਣੇ ਲਾਵਾਂ ਹੋਈਆਂ ਨੇ ਤੇ ਆਗਿਆ ਦਿਓ ਤਾਂ ਰਹਿੰਦੀਆਂ ਰਸਮਾਂ ਵੀ ਪੂਰੀਆਂ ਕਰ ਲਈਏ।
ਸਰਦਾਰ ਸਾਹਿਬ, ਮੈਂ ਤੁਹਾਡੇ ਜਜ਼ਬਾਤ ਦੀ ਕਦਰ ਕਰਦਾ, ਪਰ ਜਿੱਥੋਂ ਤੱਕ ਦੇਸ਼ ਦੀ ਰਾਖੀ ਦਾ ਸਵਾਲ ਆ, ਮੈਂ ਇਸ ਵੇਲੇ ਤੁਹਾਡੀ ਕੋਈ ਵੀ ਗੱਲ ਮੰਨਣ ਨੂੰ ਤਿਆਰ ਨਹੀਂ। ਸਾਡੇ ਸਾਹਮਣੇ ਸਿਰਫ ਦੇਸ਼ ਆ, ਬਾਕੀ ਸਭ ਬਾਅਦ ਵਿੱਚ। ਚਲੋ।
ਸਰ।
ਭਾਈ ਤੂੰ ਪਿੰਡ ਜਾ। ਚੰਗਾ ਚੰਗਾ ਬਾਪੂ, ਫਿਕਰ ਨਾ ਕਰੀ।
ਤੁਸੀਂ ਵਾਪਸ ਕਦੋਂ ਆਓਗੇ?
ਆਉਣ ਦਾ ਤਾਂ ਪਤਾ ਨਹੀਂ, ਪਰ ਅਸੀਂ ਜੰਗ ਜ਼ਰੂਰ ਜਿੱਤਾਂਗੇ।
ਉਹ ਸਾਰੇ ਚੁੱਪ ਕਰ ਜੋ ਭਾਈ, ਸ਼ਾਂਤੀ ਨਾਲ ਗੱਲ ਕਰੋ।
ਸਰਦਾਰ ਸਾਹਿਬ, ਰਿਸ਼ਤਾ ਤੈਅ ਕਰਨ ਤੋਂ ਪਹਿਲਾਂ ਅਸੀਂ ਇਹ ਗੱਲ ਸਾਫ਼ ਕਰ ਦਿੱਤੀ ਸੀ ਕਿ ਮੁੰਡਾ ਫੌਜੀ ਨਹੀਂ ਹੋਣਾ ਚਾਹੀਦਾ। ਫਿਰ ਸਾਥੋਂ ਉਹਲਾ ਕਿਉਂ ਰੱਖਿਆ ਗਿਆ?
ਉਹਲਾ ਰੱਖਿਆ? ਸਾਨੂੰ ਤਾਂ ਐ ਸੀ ਜੀ। ਮੈਂ ਕਿਹਾ ਬੋਲਦਾ ਕਿਉਂ ਨਹੀਂਗਾ?
ਮਹਿੰਗਾ ਕੀ ਦੱਸਦਾ ਜੀ, ਜਦੋਂ ਸੀਕ੍ਰੇਟ ਮਿਸ਼ਨ ਚੱਲ ਰਿਹਾ ਸੀ।
ਕਾਹਦਾ ਸੀਕ੍ਰੇਟ ਮਿਸ਼ਨ?
ਸਰਕਾਰੀ ਹੁਕਮ ਸੀ ਕਰਮ ਸਿੰਘ ਦੇ ਨਾਂ ਕਿ ਕਿਸੇ ਨੂੰ ਇਹ ਨਾ ਦੱਸਿਆ ਜਾਵੇ ਕਿ ਕਰਮ ਸਿੰਘ ਫੌਜੀ ਹੈ। ਜਿਹੜਾ ਕੋਈ ਫੌਜੀ ਕਹਿੰਦਾ ਸੀ, ਉਹਦਾ ਥੱਪੜਾਂ ਨਾਲ ਮੂੰਹ ਲਾਲ ਕਰ ਦਿੱਤਾ ਜਾਂਦਾ ਸੀ।
ਮੈਂ ਕੁੜੀ ਦਾ ਪਿਓ ਹਾਂ, ਤੁਸੀਂ ਸਾਡੇ ਨਾਲ ਰਿਸ਼ਤਾ ਜੋੜ ਰਹੇ ਹੋ। ਤੁਹਾਡਾ ਸਾਨੂੰ ਦੱਸਣ ਦਾ, ਸਾਡੇ ਕੰਨਾਂ ਚੋਂ ਕੱਢਣ ਦਾ ਫਰਜ਼ ਨਹੀਂ ਸੀ ਬਣਦਾ?
ਕਮਾਲ ਕਰਦੇ ਹੋ ਲੰਬਰਦਾਰ ਸਾਹਿਬ। ਨਾ ਜੇ ਇਹ ਗੱਲ ਅਸੀਂ ਤੁਹਾਡੇ ਕੰਨਾਂ ਚੋਂ ਕੱਢ ਦਿੰਦੇ ਤਾਂ ਤੁਸੀਂ ਅੱਗੋਂ 50 ਜਣਾਂ ਦੇ ਕੰਨਾਂ ਚੋਂ ਕੱਢ ਦੇਣੀ ਸੀ।
ਹਾਂ ਹਾਂ।
ਤਾਂ ਫਿਰ ਆ ਸੀਕ੍ਰੇਟ ਮਿਸ਼ਨ ਸੀਕ੍ਰੇਟ ਕਿਵੇਂ ਰਹਿੰਦਾ ਜੀ?
ਉਹ ਕਾਹਦਾ ਸੀਕ੍ਰੇਟ ਮਿਸ਼ਨ?
ਤੁਹਾਡੇ ਸਾਹਮਣੇ ਹੀ ਤਾਂ ਕਰਮ ਸਿੰਘ ਜੰਗ ਤੇ ਗਿਆ ਜੀ।
ਬਾਈ ਜੀ, ਜੋ ਹੋਣਾ ਸੀ ਉਹ ਹੋ ਗਿਆ। ਹੁਣ ਤਾਂ ਆਪਾਂ ਇਹ ਸੋਚੀਏ, ਜੇ ਤਾਂ ਇਹਨਾਂ ਨਾਲ ਰਿਸ਼ਤੇਦਾਰੀ ਰੱਖਣੀ ਹੈ ਫਿਰ ਤਾਂ ਉਸ ਹਿਸਾਬ ਨਾਲ ਗੱਲ ਕਰੀਏ, ਤੇ ਜੇ ਨਹੀਂ ਰੱਖਣੀ ਫਿਰ ਦੂਜੇ ਹਿਸਾਬ ਨਾਲ ਗੱਲ ਕਰੀਏ।
ਉਹ ਗੱਲ ਸੁਣੋ, ਹੁਣ ਕਰਨ ਕਰਾਉਣ ਨੂੰ ਰਹਿ ਕੀ ਗਿਆ ਹੈ? ਗੁਰੂ ਗ੍ਰੰਥ ਸਾਹਿਬ ਸਾਹਮਣੇ ਲਾਵਾਂ ਹੋਈਆਂ ਨੇ, ਜਾਂ ਤਾਂ ਤੁਸੀਂ ਉਹਨਾਂ ਦੀ ਮੰਨ ਲਓ ਜਾਂ ਆਪਣੀ ਮਰਜ਼ੀ ਕਰ ਲਓ।
ਲੰਬੜਦਾਰ ਸਾਹਿਬ, ਤੁਸੀਂ ਇਹ ਤਾਂ ਦੱਸੋ ਵੀ ਤੁਸੀਂ ਫੌਜੀ ਨਾਲ ਰਿਸ਼ਤਾ ਕਿਉਂ ਨਹੀਂ ਸੀ ਕਰਨਾ ਚਾਹੁੰਦੇ?
ਉਹ ਸਾਹਮਣੇ ਮੇਰੀ ਭੈਣ ਵਿਧਵਾ ਖੜੀ ਆ। ਮੈਂ ਇਹਦਾ ਵਿਆਹ ਵੀ ਇੱਕ ਫੌਜੀ ਨਾਲ ਕੀਤਾ ਸੀ। ਜਿਹਦੇ ਘਰ 'ਚ ਧੀਆਂ ਭੈਣਾਂ ਪੇਕੇ ਬੈਠੀਆਂ ਹੋਣ ਨਾ, ਉਹਦਾ ਦਰਦ ਉਹ ਖੁਦ ਹੀ ਜਾਣ ਸਕਦਾ।
ਨੰਬਰਦਾਰ ਸਾਹਿਬ, ਇੱਦਾਂ ਤਾਂ ਕੋਈ ਵੀ ਨਹੀਂ ਚਾਹੁੰਦਾ। ਸਾਰੇ ਚਾਹੁੰਦੇ ਨੇ ਕਿ ਸਾਡੀਆਂ ਧੀਆਂ ਭੈਣਾਂ ਸੁਖੀ ਵਸਣ, ਪਰ ਦੇਸ਼ ਦੀ ਰੱਖਿਆ ਲਈ ਕੁਝ ਮਾਵਾਂ ਆਪਣੇ ਸੀਨੇ ਤੇ ਪੱਥਰ ਰੱਖ ਕੇ ਆਪਣੇ ਪੁੱਤਰਾਂ ਨੂੰ ਬਾਰਡਰ ਤੇ ਭੇਜਦੀਆਂ ਨੇ। ਉਹ ਉੱਥੇ ਜਾਗਦੇ ਨੇ ਤਾਂ ਹੀ ਅਸੀਂ ਇੱਥੇ ਆਰਾਮ ਦੀ ਨੀਂਦ ਸੌਂਦੇ ਹਾਂ। ਨੰਬਰਦਾਰ ਸਾਹਿਬ, ਮੈਨੂੰ ਮਾਣ ਹੈ ਕਿ ਮੇਰਾ ਪੁੱਤ ਫੌਜੀ ਆ।
ਬਾਪੂ ਜੀ, ਕੱਲਾ ਤੁਹਾਨੂੰ ਹੀ ਨਹੀਂ, ਸਾਰੇ ਪਿੰਡ ਨੂੰ ਕਰਮ ਸਿੰਘ ਤੇ ਮਾਣ ਹੈ।
ਨਾਲੇ ਨੰਬਰਦਾਰ ਸਾਹਿਬ, ਤੁਸੀਂ ਇਹ ਕਿਉਂ ਸੋਚਦੇ ਹੋ ਕਿ ਹਰ ਫੌਜੀ ਦੀ ਕਿਸਮਤ 'ਚ ਸ਼ਹੀਦ ਹੋਣਾ ਲਿਖਿਆ?
ਉਹ ਬਸ ਬਹੁਤ ਹੋ ਗਿਆ। ਹੁਣ ਇਹ ਦੱਸੋ ਤੁਸੀਂ ਚਾਹੁੰਦੇ ਕੀ ਹੋ?
ਅਸੀਂ ਚਾਹੁੰਦੇ ਹਾਂ ਤੁਸੀਂ ਕੁੜੀ ਤੋਰ ਦਿਓ।
ਲੰਬਰਦਾਰ ਸਾਹਿਬ, ਆਓ ਸਲਾਹ ਕਰੀਏ।
ਅਸੀਂ ਸਾਰਿਆਂ ਰਲ ਕੇ ਇਹ ਫੈਸਲਾ ਕੀਤਾ ਹੈ ਕਿ ਜਦੋਂ ਮੁੰਡਾ ਵਾਪਸ ਆਊਗਾ, ਅਸੀਂ ਉਹ ਤੋਂ ਮੁਕਲਾਵਾ ਤੋਰਾਂਗੇ।
ਠੀਕ ਹੈ ਨੰਬਰਦਾਰ ਜੀ, ਸਾਨੂੰ ਮਨਜ਼ੂਰ ਹੈ।